ਅਸੀਂ ਨਾ ਜੀ ਰਾਤ ਇੱਥੇ ਇਕੱਠੇ ਹੋਏ ਸੀ, ਸਾਰੇ ਦੁਕਾਨਦਾਰ ਸੀ, ਦੁਕਾਨਦਾਰ ਵੀਰ ਸਾਰੇ। ਅਸੀਂ ਇੱਕ ਰਾਤ ਵਾਅਦਾ ਕੀਤਾ ਸੀ ਕਿ ਜਿੱਥੇ ਮੰਦਿਰ ਦੇ ਵਿੱਚ ਲੋਕ ਵੱਡੀ ਪੱਧਰ ਤੇ ਮੱਥਾ ਟੇਕਣ ਵਾਸਤੇ ਇੱਥੇ ਆਉਂਦੇ ਆ, ਨਾਲ ਮੰਦਿਰ ਹੈ, ਰਾਮਲੀਲਾ ਗਰਾਊਂਡ ਹੈ, ਬੜੀ ਪਰੇਸ਼ਾਨੀ ਸੀ ਇੱਥੇ। ਮੈਂ ਰਾਤ ਸਾਨੂੰ ਬਣਾਇਆ ਸੀ, ਪਰ ਅਸੀਂ ਅੱਜ ਸਵੇਰ ਤੋਂ ਲੈ ਕੇ 6 ਵਜੇ ਤੋਂ, ਜੈਨ ਸਾਹਿਬ ਵੀ ਮੇਰੇ ਨਾਲ ਸੀ, ਇਸ ਕੰਮ ਨੂੰ ਸਫਾਈ ਵਾਸਤੇ 6 ਵਜੇ ਤੋਂ ਲੱਗੇ ਹੋਏ ਆ। ਕੰਮ ਤਕਰੀਬਨ ਅੰਦਰੋਂ ਸਾਰੀ ਸਫਾਈ ਕਰਤੀ, ਰਹਿ ਗਿਆ ਪਾਣੀ, ਉਸ ਇੱਕ ਪੰਪ ਲਾ ਕੇ 2-3 ਘੰਟੇ ਵਿੱਚ ਪੰਪ ਪਾਣੀ ਸਾਰਾ ਬਾਹਰ ਕੱਢ ਕੇ ਇਹਨੂੰ ਸਫਾਈ ਕਰਕੇ ਚੰਗੀ ਤਰ੍ਹਾਂ ਸ਼ਹਿਰ ਵਾਸੀਆਂ ਨੂੰ ਅਸੀਂ ਇੱਥੇ ਮੱਥਾ ਟੇਕਣ ਕੋਈ ਦਿੱਕਤ ਨਹੀਂ ਆਊਗੀ, ਕਿਉਂਕਿ ਹੁਣ ਜਿਹੜਾ ਤਿਉਹਾਰਾਂ ਦਾ ਸੀਜ਼ਨ ਹੈ, ਦੁਕਾਨਦਾਰ ਦੇ ਗਾਹਕ ਵੀ ਆਉਣਾ ਹੈ, ਇੱਥੇ ਜਦੋਂ ਸਫਾਈ ਨਹੀਂ ਹੁੰਦੀ ਤਾਂ ਉਹ ਕਰਕੇ ਗਾਹਕ ਅੱਗੇ ਚਲਾ ਜਾਂਦਾ ਹੈ, ਸਾਡੇ ਦੁਕਾਨਦਾਰ ਭਰਾਵਾਂ ਨੂੰ ਵੀ ਦਿੱਕਤ ਆਉਂਦੀ ਹੈ। ਇਹਦੇ ਨਾਲ ਨਾ ਸਾਰੀਆਂ ਮੁਸ਼ਕਲਾਂ ਦਾ ਹੱਲ ਜਿਹੜਾ ਸਫਾਈ ਦੇ ਨਾਲ ਹੋ ਜਾਊਗਾ। ਅੱਜ ਅਸੀਂ ਪੂਰਨ ਤੌਰ ਤੇ ਇਹ ਸਫਾਈ ਸਹੀ ਢੰਗ ਨਾਲ ਕਰਵਾ ਰਹੇ, 6 ਵਜੇ ਤੋਂ ਲੈ ਕੇ ਸਹੀ ਢੰਗ ਨਾਲ ਸਾਰਾ ਕੰਮ ਇਹ ਅੱਜ ਸਿਰੇ ਚੜ੍ਹਾ ਦਾਂਗੇ।
ਇੱਕ ਪ੍ਰਧਾਨ ਜੀ, ਇਹ ਮੰਦਿਰ ਇੱਥੇ ਰੋਜ਼ਾਨਾ ਗੰਦ ਸਿੱਟੇ ਜਾ ਰਹੇ, ਇਹਦੇ ਵਾਸਤੇ ਤੁਹਾਡਾ ਕੀ ਕਹਿਣਾ ਹੈ?
ਅਸੀਂ ਇੱਥੇ ਪ੍ਰਪੋਜ਼ਲ ਬਣਾਈ ਹੈ ਵੀ ਕਿੱਥੇ ਅਸੀਂ ਬੰਦਾ ਬਿਠਾਵਾਂਗੇ ਪਾਰਕਿੰਗ ਵਾਸਤੇ ਵੀ, ਤੇ ਸਵੇਰੇ 5:30 ਵਜੇ ਇੱਕ ਬੰਦਾ ਬੈਠੂਗਾ। ਜੇ ਅਸੀਂ ਕਿਸੇ ਨੂੰ ਗੰਦ ਨਹੀਂ ਸਿੱਟਣ ਨੂੰ ਬੇਨਤੀ ਕਰਾਂਗੇ, ਦੁਕਾਨਦਾਰ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਉਹ ਕੂੜਾ ਸਾਡੀ ਟਰਾਲੀ 'ਚ, ਰੇਹੜੀ 'ਚ ਜਾਂ ਸਾਡੇ ਗੱਡੀਆਂ ਚੱਲਦੀਆਂ ਨੇ, ਵੀ ਪੂਰੇ ਸ਼ਹਿਰ ਵਾਸੀਆਂ ਨੂੰ ਸਾਡੀ ਪੂਰੀ ਅਪੀਲ ਹੈ, ਸਾਡੇ ਨਾਲ ਸਹਿਯੋਗ ਕਰਨ ਵੀ ਉਹ ਜਿਹੜਾ ਕੂੜਾ ਹੈ ਇੱਥੇ ਸਿੱਟਣ ਦੀ ਬਜਾਏ ਸਾਡੀਆਂ ਗੱਡੀਆਂ ਵਿੱਚ, ਸਾਡੇ ਵਹੀਕਲਾਂ ਦੇ ਵਿੱਚ ਸੁੱਟਣਾ, ਤਾਂ ਜੋ ਇੱਥੇ ਸਾਰੀ ਸਾਫ਼ ਸਫਾਈ ਹੈ ਰਾਮਲੀਲਾ ਗਰਾਊਂਡ ਦੇ ਵਿੱਚ ਚੱਲੀ ਜਾਵੇ।
ਪਿਛਲੇ ਕਾਫੀ ਲੰਬੇ ਦਿਨਾਂ ਤੋਂ ਕੁਦਰਤੀ ਕਰੋਪੀ, ਮਤਲਬ ਲਗਾਤਾਰ ਬਾਰਿਸ਼ ਹੋ ਰਹੀ ਸੀ, ਜਿਹਦੇ ਕਰਕੇ ਸਾਰੇ ਸ਼ਹਿਰ ਅਸਤ ਵਿਅਸਤ ਹੋ ਗਿਆ ਸੀ। ਤੇ ਕੱਲ੍ਹ ਤੋਂ ਪਰਸੋਂ ਤੋਂ ਜਿਹੜੀ ਬਾਰਿਸ਼ ਬੰਦ ਹੋਈ ਹੈ, ਉਸ ਤੋਂ ਬਾਅਦ ਪ੍ਰਧਾਨ ਜੀ ਨੇ ਪੂਰਾ ਆਪਦਾ ਯਾਨੀ ਕਿ ਵੀ ਜਿਹੜਾ ਹੈਗਾ ਸਾਰੇ ਯਾਨੀ ਕਿ ਸ਼ਹਿਰ ਵਾਸੀਆਂ ਨੂੰ ਨਾਲ ਲੈ ਕੇ, ਜਿਵੇਂ ਆਪਾਂ ਕਹੀਏ ਜਿਹੜਾ ਸਾਡਾ ਰਾਮਲੀਲਾ ਗਰਾਊਂਡ ਹੈ, ਇਹ ਇੱਕ ਆਸਥਾ ਦਾ ਕੇਂਦਰ ਹੈ। ਇੱਥੇ ਸਾਡੇ ਮੰਦਿਰ ਹੈ ਤੇ ਇੱਥੇ ਰਾਮਲੀਲਾ ਦੇ ਵਿੱਚ ਹੁਣ ਕਿਉਂਕਿ ਜਲਦੀ ਇੱਥੇ ਰਾਮਲੀਲਾ ਦਾ ਵੀ ਮੰਚਨ ਸ਼ੁਰੂ ਹੋਣਾ ਹੈ ਤੇ ਲੋਕਾਂ ਦੀ ਕਾਫੀ ਇੱਥੇ ਆਵਾਜਾਈ ਹੈ, ਸਾਰੇ ਦੁਕਾਨਦਾਰ, ਸਾਰਾ ਇਹ ਸ਼ਹਿਰ ਦਾ ਇੱਕ ਧੁਰਾ ਇੱਕ ਰਾਮਲੀਲਾ ਗਰਾਊਂਡ, ਇਹ ਕਾਫੀ ਯਾਨੀ ਕਿ ਵੀ ਖਰਾਬ ਹੋਇਆ ਪਿਆ ਸੀ। ਤੇ ਪ੍ਰਧਾਨ ਜੀ ਨੇ ਸਵੇਰੇ ਯਾਨੀ ਕਿ ਕੱਲ੍ਹ ਸ਼ਾਮ ਨੂੰ ਵਾਅਦਾ ਕਰਕੇ ਗਏ ਸੀ ਔਰ ਸਵੇਰ ਤੋਂ ਹੀ ਇੱਥੇ ਲੱਗੇ ਹੋਏ ਨੇ ਪ੍ਰਧਾਨ ਜੀ ਆਪ ਖੁਦ। ਮੈਂ ਸਵੇਰੇ ਵੀ ਆਇਆ ਸੀ, ਦੇਖਿਆ ਸੀ, ਸਾਰੇ ਆਪਣੇ ਸਟਾਫ ਨੂੰ ਲੈ ਕੇ, ਸਫਾਈ ਕਰਮਚਾਰੀਆਂ ਨੂੰ ਲੈ ਕੇ ਸਵੇਰ ਤੋਂ ਇਹ ਆਪਣਾ ਇਸ ਕੰਮ ਦੇ ਉੱਤੇ ਲੱਗੇ ਹੋਏ ਨੇ ਔਰ ਪੂਰਾ ਤਨਦੇਹੀ ਨਾਲ ਯਾਨੀ ਕਿ ਵੀ ਇਹਦੀ ਸਫਾਈ ਕਰਾ ਰਹੇ ਨੇ। ਔਰ ਉਮੀਦ ਹੈ ਯਾਨੀ ਕਿ ਵੀ ਜਲਦੀ ਹੀ ਅੱਜ ਦੀ ਦੇਰ 'ਚ ਯਾਨੀ ਕਿ ਜਿਹੜਾ ਹੈਗਾ ਯਾਨੀ ਕਿ ਇੱਟਾਂ ਦਾ ਫਰਸ਼ ਜਿਹੜਾ ਹੈਗਾ ਸਾਫ਼ ਕੱਢ ਕੇ ਦੇ ਦੇਣਗੇ। ਔਰ ਸਾਡੀ ਇੱਕ ਸ਼ਹਿਰ ਵਾਸੀਆਂ ਨੂੰ ਇੱਕ ਬੇਨਤੀ ਵੀ ਹੈ ਹੱਥ ਬੰਨ੍ਹ ਕੇ ਵੀ ਜਿਹੜਾ ਇੱਥੇ ਤੁਸੀਂ ਯਾਨੀ ਕਿ ਵੀ ਕੋਈ ਵੀ ਘਰ ਦਾ, ਕੋਈ ਦੁਕਾਨ ਦਾ ਤੁਹਾਡਾ ਕੂੜਾ ਹੈ, ਉਹਨੂੰ ਤੁਸੀਂ ਆਪਦੇ ਡਸਟਬਿਨ 'ਚ ਪਾਓ।
ਔਰ ਡਸਟਬਿਨ ਤੋਂ ਬਾਅਦ ਉਰੇ ਤੁਹਾਡੇ ਕੋਲੇ ਸਾਰੇ ਯਾਨੀ ਕਿ ਦੁਕਾਨਾਂ 'ਚ, ਸਾਰੇ ਗਲੀਆਂ 'ਚ ਨਗਰ ਕੌਂਸਲ ਵੱਲੋਂ ਰੇਹੜੀਆਂ ਚੱਲਦੀਆਂ ਨੇ, ਉਹਨਾਂ 'ਚ ਪਾਓ। ਤੁਹਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਤਾਂ ਜੋ ਦੇਖੋ ਪਤਾ ਕੀ ਹੈ, ਆਪਾਂ ਵੀ ਜੇਕਰ ਉਸ ਨਗਰ ਕੌਂਸਲ ਨੂੰ ਸਹਿਯੋਗ ਕਰਾਂਗੇ ਸਫਾਈ ਵਾਸਤੇ, ਤਾਂ ਨਗਰ ਕੌਂਸਲ ਵੀ ਕੋਈ ਇਹ ਨਹੀਂ ਕਿ ਨਗਰ ਕੌਂਸਲ ਵੀ ਆਪਣੇ ਨਾਲ ਸਹਿਯੋਗ ਕਰਨ ਨੂੰ ਤਿਆਰ ਹੈ। ਤਾਂ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਵੀ ਕਰਦਾ ਵੀ ਤੁਸੀਂ ਵੀ, ਆਪਾਂ ਵੀ ਨਗਰ ਕੌਂਸਲ ਨਾਲ ਇੱਕ ਸਹਿਯੋਗ ਕਰੀਏ ਵੀ ਜਿਹੜਾ ਸਫਾਈ ਹੈ, ਵੀ ਮੈਂ ਘਰ ਦਾ ਕੂੜਾ ਕਰਕਟ ਜਿਹੜਾ ਹੈਗਾ ਵੀ ਬਾਹਰ ਨਹੀਂ ਸਿੱਟੂਗਾ। ਮੈਂ ਇੱਕ ਅੱਜ ਆਪਾਂ ਪ੍ਰਣ ਕਰੀਏ ਵੀ ਮੈਂ ਸਾਰਾ ਕੂੜਾ ਕਰਕਟ ਜਿਹੜਾ ਹੈਗਾ ਉਹਦੇ ਵਿੱਚ ਰੇਹੜੀਆਂ 'ਚ ਪਾਊਂਗਾ। ਇੰਨਾ ਹੀ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਤਾਂ ਜੋ ਆਪਾਂ ਯਾਨੀ ਕਿ ਸ਼ਹਿਰ ਨੂੰ ਵੀ ਸਾਫ਼ ਸੁਥਰਾ ਰੱਖ ਸਕੀਏ।